ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। Welcome back to my new video. ਅੱਜ ਆਪਾਂ ਤੁਹਾਨੂੰ ਦੱਸਾਂਗੇ ਦਹੀਂ ਭੱਲੇ ਕਿਵੇਂ ਬਣਦੇ ਆ। ਅੱਜ ਆਪਾਂ ਬਣਾਵਾਂਗੇ ਦਹੀਂ ਭੱਲੇ। ਉਹਦੇ ਵਾਸਤੇ ਲੈ ਲਈ ਆਪਾਂ ਉੜਦ ਦੀ ਚਾਰ ਸੌ ਗ੍ਰਾਮ ਦਾਲ। ਹੁਣ ਆਪਾਂ ਇਹਨੂੰ ਚਾਰ ਤੋਂ ਪੰਜ ਘੰਟੇ ਭੇ ਕੇ ਰੱਖ ਦਾਂਗੇ। ਹੁਣ ਆਪਾਂ ਆਪਣੀ ਦਾਲ ਤਿੰਨ ਤੋਂ ਚਾਰ ਪਾਣੀ 'ਚ ਧੋ ਲਈ ਆ। ਹੁਣ ਆਪਾਂ ਇਹਦੇ 'ਚ ਪਾਣੀ ਪਾ ਕੇ ਇਹਨੂੰ ਭੇ ਕੇ ਰੱਖ ਦਾਂਗੇ ਚਾਰ ਤੋਂ ਪੰਜ ਘੰਟੇ। ਆਪਾਂ ਦਾਲ ਚਾਰ ਤੋਂ ਪੰਜ ਘੰਟੇ ਭੇ ਕੇ ਰੱਖ ਲਈ ਸੀਗੀ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਦਾਲ ਆਪਾਂ ਗ੍ਰਾਈਂਡ ਕਰ ਲਈ ਸੀਗੀ। ਹੁਣ ਆਪਾਂ ਇਹਨੂੰ ਕਿਸੇ ਖੁੱਲੇ ਬਰਤਨ ਦੇ ਵਿੱਚ ਪਾ ਲਾਂਗੇ। ਹੁਣ ਆਪਾਂ ਦਾਲ ਆਪਣੀ ਕਿਸੇ ਖੁੱਲੇ ਬਰਤਨ ਦੇ ਵਿੱਚ ਕੱਢ ਲਈ ਹੈ। ਹੁਣ ਆਪਾਂ ਇਹਨੂੰ ਇੱਕ ਹੀ ਸਾਈਡ ਨੂੰ ਫੇਟ ਲਾਂਗੇ ਪੰਜ ਤੋਂ ਸੱਤ ਮਿੰਟ। ਜਿੰਨੇ ਤੱਕ ਇਹਦਾ ਕਲਰ ਨਹੀਂ ਚੇਂਜ ਹੁੰਦਾ, ਉਨੇ ਤੱਕ ਇਹਨੂੰ ਫੇਟ ਲਾਂਗੇ। ਹੁਣ ਆਪਾਂ ਦਾਲ ਇੱਕ ਸਾਈਡ ਨੂੰ ਫੇਟ ਲਈ ਸੀਗੀ। ਹੁਣ ਇਹ ਮੁਲਾਇਮ ਮੁਲਾਇਮ ਹੋ ਗਈ, ਦੇਖ ਲਓ ਇੱਦਾਂ ਦੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸਵਾਦ ਅਨੁਸਾਰ ਨਮਕ, ਅੱਧਾ ਚਮਚ ਪਾ ਦਾਂਗੇ ਆਪਾਂ ਇਹਦੇ ਵਿੱਚ ਜੀਰਾ। ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਲੂਣ ਤੇ ਜੀਰਾ ਪਾ ਕੇ ਇਹਨੂੰ ਵਧੀਆ ਤਰੀਕੇ ਨਾਲ ਮਿਕਸ ਕਰ ਲਿਆ ਆ। ਹੁਣ ਆਪਾਂ ਇੱਕ ਵਾਰੀ ਚੈੱਕ ਕਰ ਲਾਂਗੇ ਪਾਣੀ ਜੋ ਪਾਣੀ ਦੇ ਵਿੱਚ ਪਾ ਕੇ ਵੀ ਇਹ ਵਧੀਆ ਤਰੀਕੇ ਨਾਲ ਪਾਣੀ ਦੇ ਉੱਪਰ ਤੈਰਦੀ ਪਈ ਆ। ਤੈਰਦੀ ਪਈ ਆ, ਮਤਲਬ ਕਿ ਇਹ ਵਧੀਆ ਤਰੀਕੇ ਨਾਲ ਫੇਟ ਹੋ ਗਈ ਆ। ਹੁਣ ਆਪਾਂ ਇਹਨੂੰ ਕਰ ਲਾਂਗੇ ਫਰਾਈ। ਆਪਾਂ ਹਾਈ ਫਲੇਮ ਤੇ ਕਰਕੇ ਤੇਲ ਗਰਮ ਕਰ ਲਿਆ ਸੀਗਾ। ਹੁਣ ਆਪਾਂ ਇਹਨੂੰ ਸਿਮ ਕਰਕੇ ਇਹਦੇ ਵਿੱਚ ਆਪਾਂ ਤਲ ਦਾਂਗੇ ਭੱਲੇ।
ਹੁਣ ਆਪਣੇ ਭੱਲੇ ਫਰਾਈ ਹੋ ਗਏ ਸੀ, ਹੁਣ ਆਪਾਂ ਇਹਨਾਂ ਨੂੰ ਪਾਣੀ 'ਚ ਪਾ ਦਾਂਗੇ ਜਿੰਨੇ ਤੱਕ ਸੌਫਟ ਨਹੀਂ ਹੋ ਜਾਂਦੇ। ਹੁਣ ਆਪਾਂ ਆਪਣੇ ਪਾਣੀ 'ਚ ਭੱਲੇ ਭੇਣ ਲੱਗੇ, ਆਪਾਂ ਉਨੇ ਹੀ ਭੇਵਾਂਗੇ ਜਿੰਨੇ ਆਪਾਂ ਨੂੰ ਆਪਾਂ ਨੇ ਖਾਣੇ ਆ। ਬਾਕੀ ਆਪਾਂ ਜਿਹੜੇ ਹੈਗੇ ਉਹ ਸਟੋਰ ਕਰ ਸਕਦੇ ਆ ਤਿੰਨ ਤੋਂ ਚਾਰ ਦਿਨ। ਜਿੰਨੇ ਤੱਕ ਆਪਾਂ ਭੱਲੇ ਆਪਣੇ ਭੇ ਕੇ ਰੱਖੇ ਹੋਏ ਆ, ਉਨੇ ਟਾਈਮ ਤੱਕ ਆਪਾਂ ਬਣਾ ਲੈਂਦੇ ਆ ਆਪਣੀ ਗ੍ਰੀਨ ਚਟਨੀ। ਆਪਾਂ ਪਾ ਦਾਂਗੇ ਇਹਦੇ ਵਿੱਚ ਇੱਕ ਟੁਕੜਾ ਅਦਰਕ, ਦੋ ਤੋਂ ਤਿੰਨ ਹਰੀਆਂ ਮਿਰਚਾਂ। ਹੁਣ ਆਪਾਂ ਇਹਨੂੰ ਕਰ ਲਾਂਗੇ ਗ੍ਰਾਈਂਡ। ਥੋੜਾ ਜਿਹਾ ਆਪਾਂ ਪਾ ਦਾਂਗੇ ਇਹਦੇ ਵਿੱਚ ਆਪਣੇ ਸਵਾਦ ਅਨੁਸਾਰ ਨਮਕ। ਹੁਣ ਚਟਨੀ ਬਣ ਕੇ ਤਿਆਰ ਆ, ਆਪਣੇ ਭੱਲੇ ਵੀ ਸੌਫਟ ਹੋ ਗਏ ਸੀਗੇ। ਆਪਾਂ ਇਹਨਾਂ ਨੂੰ ਹੁਣ ਕੱਢ ਲਾਂਗੇ। ਹੁਣ ਆਪਾਂ ਭੱਲੇ ਨਿਚੋੜ ਲਏ ਸੀ, ਹੁਣ ਆਪਾਂ ਇਹਦੇ ਤੇ ਪਾ ਦਾਂਗੇ ਦਹੀਂ। ਹੁਣ ਆਪਾਂ ਦਹੀਂ ਪਾ ਲਿਆ ਸੀ, ਹੁਣ ਆਪਾਂ ਪਾ ਦਾਂਗੇ ਗ੍ਰੀਨ ਚਟਨੀ। ਫਿਰ ਆਪਾਂ ਪਾ ਦਾਂਗੇ ਚਾਟ ਮਸਾਲਾ। ਫਿਰ ਆਪਾਂ ਪਾ ਦਾਂਗੇ ਆਪਣਾ ਭੁਜੀਆ। ਆਪਣੇ ਦਹੀਂ ਭੱਲੇ ਤਿਆਰ ਆ। ਦੇਖੋ ਤੁਸੀਂ ਕਿੰਨੇ।